ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman punjabi vlog ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਪ ਕਰਦੇ ਹਾਂ ਸਾਰਿਆਂ ਨੇ ਵਧੀਆ ਹੋਵੋਗੇ। ਜੇਕਰ ਵਧੀਆ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਧਰ ਦੇਖ ਸਕਦੇ ਹੋ ਜੀ, ਮੇਰੇ ਕੱਪੜੇ ਸੁੱਕਣੇ ਪਾਏ ਪਏ ਨੇ ਸਰਹੰਦ ਵਾਲੇ, ਜਿਹੜੇ ਮੈਂ ਸਰਹੰਦ ਲੈ ਕੇ ਗਿਆ ਸੀ ਜੀ। ਆਹੀ ਕੱਪੜੇ ਨੇ ਲੈ ਕੇ ਗਿਆ ਸੀ ਜਿਹੜੇ, ਸਾਰੇ ਕੱਪੜੇ ਮੇਰੇ ਹੈ। ਉਹ ਉੱਥੋਂ ਉਹ ਉੱਥੋਂ ਲੈ ਕੇ ਜੀ ਇਹ ਇੱਥੋਂ ਤੱਕ, ਤੇ ਇੱਧਰੋਂ ਕਛਹਿਰੇ ਮੇਰੇ ਆ ਗਏ। ਤੇ ਉਹ ਮੇਰੀ ਕਿੱਟ ਪਈ ਹੈ ਜੀ, ਜਿਹ 'ਚ ਮੈਂ ਕੱਪੜੇ ਕੁੱਪੜੇ ਪਾ ਕੇ ਰੱਖਦਾ ਹੁੰਦਾ ਸੀ। ਤੇ ਕੁਛ ਕੁ ਮੰਮੀ ਨੇ ਉਹ ਨੀਚੇ ਧਰੇ ਪਏ ਆ। ਤੇ ਮੰਮੀ ਹੁਣ ਮੱਝਾਂ ਨੂੰ ਲੱਗਦੀ ਆ ਜੀ ਸੰਨੀ ਪਾਉਣ, ਤੇ ਮੈਂ ਕੋਠੇ 'ਤੇ ਬੈਠਾ ਸੀ, ਦੇਖ ਸਕਦੇ ਹੋ। ਹੁਣ ਮੰਮੀ ਪਾ ਰਹੀ ਹੈ ਮੱਝਾਂ ਨੂੰ ਸੰਨੀ ਜੀ। ਤੇ ਜੀ ਦੁਪਹਿਰ ਦੇ ਵੱਜ ਗਏ ਢਾਈ ਜੀ, ਤੇ ਆਪਾਂ ਧੁੱਪੇ ਬਹਿ ਜਾਂਦੇ ਹੁੰਦੇ ਇਸ ਵੇਲੇ। ਇੱਧਰ ਮੰਮੀ ਨੇ ਅਚਾਰ ਪਾਏ ਧਰੇ ਪਏ ਮੈਨੂੰ ਲੱਗਦਾ ਧੁੱਪੇ, ਪਤਾ ਨਹੀਂ ਪਾਇਆ ਮੰਮੀ ਨੇ, ਮੈਨੂੰ ਤਾਂ ਪਤਾ ਨਹੀਂ ਜੀ, ਪਾਇਆ ਹੈਗਾ ਮੈਨੂੰ ਲੱਗਦਾ ਮੰਮੀ ਨੇ ਘਰੇ ਬਣਾਇਆ ਜੀ, ਅਚਾਰ ਬਣਾਇਆ ਗਿਆ। ਇਹ ਹੁਣ ਧੁੱਪੇ ਲਾਏ ਧਰੇ ਪਏ ਜੀ, ਹਵਾ ਲੱਗ ਧੁੱਪ ਲੱਗ ਜੂ। ਤੇ ਇੱਧਰ ਕੱਪੜੇ ਸੁੱਕਣੇ। ਤੇ ਇੱਧਰ ਆਪਾਂ ਜੀ ਦੇਖੋ, ਹੁਣ ਆਪਾਂ ਪਾਠ ਤੋਂ ਆਏ ਸੀਗੇ ਜੀ, ਸਾਡੇ ਪਿੰਡ ਵਿੱਚ ਕਿਸੇ ਪਾਠ ਸੀ, ਉੱਥੋਂ ਮੈਨੂੰ ਬਾਬਾ ਜੀ ਕਹਿੰਦੇ ਵੀ ਪਾਠ 'ਤੇ ਵਗ ਜਾਓ। ਆਪਾਂ ਪਾਠ 'ਤੇ ਗਏ ਸੀ ਹੁਣ, ਤੇ ਘੰਟਾ ਡੇਢ ਘੰਟਾ ਲਾਇਆ ਜੀ ਮੈਂ, ਤੇ ਹੁਣੇ ਉੱਥੋਂ ਆਇਆ ਸੀ ਕੱਪੜੇ ਚੇਂਜ ਕਰਕੇ। ਮੈਂ ਕਿਹਾ ਚਲੋ ਧੁੱਪੇ ਬਹਿ ਜਾਂਦੇ ਆਪਾਂ ਤੇ ਬਲੌਗ ਵੀ ਸ਼ੁਰੂ ਕਰ ਲੈਂਦੇ ਹਾਂ। ਤੇ ਆਹੀ ਬਸ ਆਹੀ ਦੇਖ ਸਕਦੇ ਹੋ ਤੁਸੀਂ, ਉੱਧਰੋਂ ਵੱਡੀ ਕਿੱਟ ਪਈ ਮੇਰੇ ਫੌਜੀਆਂ ਵਾਲੀ। ਤੁਸੀਂ ਤੁਸੀਂ ਦੱਸਿਓ ਜੀ, ਤੁਸੀਂ ਗਏ ਸੀ ਫਤਿਹਗੜ੍ਹ ਸਾਹਿਬ ਤੇ ਬਹੁਤ ਜ਼ਿਆਦਾ ਇਕੱਠ ਸੀ, ਬਹੁਤ ਜ਼ਿਆਦਾ ਸੰਗਤਾਂ ਆਉਂਦੀਆਂ ਜੀ, ਆਨੰਦ ਵੀ ਆਉਂਦਾ ਉੱਥੇ, ਬਹੁਤ ਆਨੰਦ ਆਉਂਦਾ ਜੀ ਫਤਿਹਗੜ੍ਹ ਸਾਹਿਬ ਜਾ ਕੇ, ਮਨ ਨੂੰ ਅਲੱਗ ਹੀ ਸਕੂਨ ਮਿਲਦਾ। ਜੋ ਅਸੀਂ ਸਵੇਰੇ ਨਾ ਜੀ, ਮੈਂ ਜਿਵੇਂ ਕਿ ਚਾਰ ਪੰਜ ਵਜੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ ਹੁੰਦਾ ਸੀ, ਜੇਕਰ ਉਹੀ ਆਪਾਂ ਘਰੇ ਨਹਾਈਏ ਠੰਡੇ ਪਾਣੀ ਨਾਲ, ਬਹੁਤ ਆਪਾਂ ਨੂੰ ਠੰਡ ਲੱਗਦੀ ਹੈ, ਕੰਬਣੀ ਚੜ੍ਹ ਜਾਂਦੀ ਹੈ। ਉੱਥੋਂ ਜਦੋਂ ਮੈਂ ਸਰੋਵਰ ਵਿੱਚੋਂ ਇਸ਼ਨਾਨ ਕਰਕੇ ਬਾਹਰ ਆਉਂਦਾ ਸੀ ਕੱਪੜੇ ਪਾਉਣ ਵਾਸਤੇ, ਇੱਕ ਪਰਸੈਂਟ ਵੀ ਆਪਾਂ ਨੂੰ ਕੰਬਣੀ ਨਹੀਂ ਚੜ੍ਹਦੀ ਸੀ, ਕਿਉਂਕਿ ਉੱਥੇ ਮਹਾਰਾਜ ਦੀ ਕਿਰਪਾ ਹੈ, ਸਾਰੇ ਸੰਗਤਾਂ ਉੱਤੇ ਜਿੰਨੇ ਵੀ ਉੱਥੇ ਮੱਥਾ ਟੇਕਣ ਆਈ ਹੋਈਆਂ ਸੀ, ਉੱਥੇ ਠੰਡ ਹੀ ਨਹੀਂ ਲੱਗਦੀ ਸੀ, ਐਂ ਲੱਗਦੀ ਨਹੀਂ ਸੀ ਆਪਾਂ ਵੀ ਠੰਡੇ ਪਾਣੀ ਨਾਲ ਨਹਾਤੇ ਹਾਂ ਕੁਛ, ਐਂ ਲੱਗਦਾ ਸੀ ਬਸ ਵੀ ਨਿੱਘੇ ਪਾਣੀ ਨਾਲ ਹੀ ਨਹਾਤੇ ਹਾਂ ਜੀ, ਪੂਰਾ ਆਨੰਦ ਆ ਜਾਂਦਾ ਹੁੰਦਾ ਸੀ। ਅਤੇ ਬਾਕੀ ਸਾਰਿਆਂ ਨੇ ਨਾਲ ਨਾਲ ਜੁੜੇ ਰਿਹਾ ਕਰੋ, ਆਪਾਂ ਐਵੇਂ ਹੀ ਬਲੌਗ ਪਾਈ ਜਾਇਆ ਕਰਾਂਗੇ। ਅਤੇ ਮਿਲਦੇ ਹਾਂ ਅਗਲੇ ਹੋਰ ਕੰਮ ਦੇ ਨਾਲ, ਜਿਹੜਾ ਕੁਛ ਹੋਰ ਦਿਖਾਉਂਦੇ ਆ ਜੀ ਤੁਹਾਨੂੰ।
ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਤੁਮ ਸਭ ਹੀ ਤੇ ਰਹੋ ਨਿਰਾਲਮ, ਜਾਣਤ ਵੇਦ।
ਮਿੱਤਰੋ, ਹੋ ਗਈ ਅੱਜ ਅਗਲੇ ਦਿਨ ਦੀ ਸਵੇਰ। ਤੇ ਇੱਧਰ ਦੇਖੋ ਜੀ, ਅੱਜ ਨਗਰ ਕੀਰਤਨ ਆਊਗਾ ਆਪਣੇ ਪਿੰਡ ਵਿੱਚ, ਮੂਸੇ ਪਿੰਡ ਤੋਂ ਆਊਗਾ, ਫਿਰ ਆਪਣੇ ਪਿੰਡ 'ਚ ਆਊਗਾ, ਪਹਿਲਾਂ ਪਹਿਲਾਂ ਮੂਸੇ ਪਿੰਡ 'ਚ, ਫਿਰ ਆਪਣੇ ਪਿੰਡ 'ਚ ਆਊ ਜੀ। ਤੇ ਇੱਧਰ ਮੰਮੀ ਕਰੀ ਜਾਂਦੀ ਆ ਜੀ ਸਫਾਈਆਂ ਜੀ, ਦੇਖ ਸਕਦੇ ਹੋ। ਇੱਧਰੋਂ ਮੰਮੀ ਨੇ ਸਾਰੀ ਸਫਾਈ ਕਰਤੀ, ਦੇਖ ਸਕਦੇ ਹੋ ਤੁਸੀਂ।
ਇਧਰੋਂ ਫੁੱਲ ਸਫਾਈ ਕਰਤੀ ਜੀ, ਸੰਗਤਾਂ ਨੂੰ ਦਿੱਕਤ ਨਹੀਂ ਆਉਣੀ। ਗੰਦ ਗੁੰਦ ਬਹੁਤ ਪੈ ਰਿਹਾ ਸੀ ਵੀ ਪੈਰਾਂ ਪੂਰਾਂ ਨਾਲ ਲੱਗੀ ਜਾਂਦੇ ਰਹਿੰਦਾ ਨਹੀਂ ਸੰਗਤਾਂ ਦੇ। ਇਧਰੋਂ ਮੰਮੀ ਨੂੰ ਦੇਖ ਸਕਦੇ ਹੋ ਜੀ। ਤੇ ਧੁੰਦ ਵੀ ਬਹੁਤ ਲੱਗ ਰਹੀ ਹੈ ਜੀ, ਜਿਹੜੀ ਲਹਿਰੀ ਹੈ। ਧੁੰਦ ਵਿੱਚ ਮੰਮੀ ਨੇ ਕਰਤੀ ਸੇਵਾ। ਪੈਰ ਇਹਨਾਂ ਦੁਖਦਾ ਹੀ ਦੇਖ ਸਕਦੇ ਹੋ, ਬਿਨਾਂ ਪੈਰ ਪੈਰਾਂ ਵਿੱਚ ਪਾਏ ਜੋੜੇ ਜਾੜੇ ਵੀ ਨਹੀਂ ਹੈਗੇ, ਇਕੱਲੇ ਚੱਪਲਾਂ 'ਚ ਰਹੀ ਐਤਕੀ ਦਾ ਮੰਮੀ ਸਿਆਲ। ਬਹੁਤ ਔਖਾ ਹੋ ਰਿਹਾ ਹੈ ਨਾ ਮੰਮੀ ਸੇ।
ਹੋਰ ਤੇ ਹਾਂ ਲੈ ਆ ਕੱਦੂ ਕੱਪੇ ਲੈ ਕੀ ਲੱਛਾ ਪੱਠੇ ਡੇਗਦੇ ਲੋਕ ਐਂ ਕਿਉਂ ਗੰਦ ਪਾਉਂਦੇ ਨੇ ਵੀ ਕਾਲੇ ਕਵਾਰੀ ਆ
ਦੇਖ ਸਕਦੇ ਹੋ ਲੋਕਾਂ ਨੂੰ ਸਮਾਈ ਨਹੀਂ ਕਰਨੀ ਆਉਂਦੀ ਜੀ, ਐਂ ਹੀ ਲੱਗਦਾ ਵੀ ਬਸ ਆਪਣਾ।
ਕਾਲੇ ਕਵਾਰੀ ਆ ਇਹ।
ਹਾਂ,
ਆਪੇ ਚੱਕੀ ਹੁਣ ਚੱਕ ਤਾਂ ਤੂੰ ਐਂ ਦੇਖੀ ਦਸ ਦੋ ਦਿਨਾਂ ਨੂੰ ਫੇਰ ਦੇਖੀ ਇੱਥੇ
ਆਹ ਦੇਖੋ ਜੀ, ਤੁਹਾਨੂੰ ਆਪਾਂ ਸਾਰਾ ਦਿਖਾਉਣੇ। ਇੱਧਰੋਂ ਸਾਰੀ ਸਫਾਈ ਹੋ ਰਹੀ ਹੈ ਨਾ ਚਾਰ ਚੁਫੇਰੋਂ। ਆ ਇੱਧਰੋਂ ਮੰਮੀ ਨੇ ਸਾਰੀ ਸਫਾਈ ਕੀਤੀ ਪਈ ਹੈ।
ਸਫਾਈ ਕਰਨ ਵਾਲਾ ਕੀ ਕਰੂ ਬੰਦਾ?
ਆਹ ਦੇਖੋ ਇੱਧਰੋਂ ਵੀ, ਇੱਧਰ ਤਾਂ ਨਾ ਹੀ ਮਾਰਦੀ ਭਾਵੇਂ, ਇੱਧਰ ਕਿਹੜਾ ਆਉਣਗੇ ਉਹ।
ਐਂ ਮਾਰਤਾ ਰੂੜੀ ਕੋਲ ਬਾਹਲਾ ਗਾਜਾ ਪਿਆ ਪਿਆ ਸੀ ਮਨ ਨਾਲ ਕੋਈ ਵਾਰ ਪਿਛਲੀ ਵਾਰ ਲੰਘ ਗਈ ਸੀ ਪੁੱਤ, ਇੱਧਰ ਹੀ ਲੰਘੇ ਸੀ ਪਿਛਲੀ ਵਾਰ, ਪਤਾ ਹੀ ਨਹੀਂ ਨਾ ਫਿਰ ਕਿੱਧਰ ਲੰਘਣਗੇ। ਚਲੋ ਸਫਾਈ ਸਾਰੇ ਕਿਤੇ ਕਰਤੀ।
ਅਦਾ ਠੰਡ ਵੀ ਵਾਲੀ ਹੈ ਨਾ ਮੰਮੀ। ਆਏ ਮੰਮੀ ਘਰੇ ਵਾਲੀ, ਇੱਥੇ ਵਾਲੀ ਠੰਡ ਲੱਗਦੀ ਆ। ਅਸੀਂ ਫਤਿਹਗੜ੍ਹ ਸਾਹਿਬ ਸੀ ਨਾ, ਉੱਥੇ ਨਹੀਂ ਠੰਡ ਲੱਗਦੀ ਸੀ।
ਹੂੰ
ਜੋ ਸਰੋਵਰ ਚ ਨਹਾ ਲਏ ਬਸ ਐਂ ਲੱਗਦਾ ਗਰਮੀ ਹੈ।
ਇੱਥੇ ਸ਼ਕਤੀ ਹੈ ਪੁੱਤ, ਇੱਥੇ ਕਲਯੁਗੀ ਜੀਵ ਹੈ। ਕਿਹੜਾ ਇੱਥੇ ਭੈਣ ਪਾਠ ਕਰਦਾ,
ਆਹ ਗੱਲ ਤਾਂ ਹੈਗੀ ਹੈ, ਸਹੀ ਗੱਲ ਹੈ।
ਕਿਹੜਾ ਕਰਦਾ ਇੱਥੇ ਦੱਸੀ ਮੈਨੂੰ।
ਹਾਂ, ਆਹ ਦੇਖੋ ਨਾਵਾਂ ਦਾ ਸਾਈਕਲ ਦੇਖ ਸਕਦੇ ਵੀ
ਅੰਬ ਗਈ ਡੇਢ ਘੰਟਾ ਹੋ ਗਿਆ ਮੈਨੂੰ, ਤੇਰੇ ਡੈਡੀ ਕਿਆ ਕੰਮ ਆਉਣ ਦੇ ਲੱਗੀ ਗਈ।
ਚੱਕੋ।
ਹਾਂ ਕਚਰਾ
ਤੇ ਜੀ ਆਪਣੇ ਕੱਲ ਹੂਸ ਕੋਈ ਰੂੜੀ ਕੋਲੇ ਆਪਣੇ ਕੋਲੇ ਉਹ ਧਰ ਕੇ ਭੱਜ ਗਿਆ ਕੱਲ ਬੋਤਲ ਜੀ, ਉਹ ਪਈ ਜਿਹੜੀ ਉਹ ਦਿੰਦੀ ਹੈ ਸਾਨੂੰ ਆ ਪਈ
ਸ਼ਰਾਬ ਦੀ ਬੋਤਲ
ਸ਼ਰਾਬ ਦੀ ਬੋਤਲ ਵਿੱਚ ਦਵਾਈਆਂ ਦਵਾਈਆਂ ਇਹ ਸਮਾਨ ਵਿੱਚ ਧਰ ਕੇ ਭੱਜ ਜਾਂਦੇ ਆ ਇਹ ਲੋਕ।
ਲਾਈਟ ਕਰਦੇ ਆ, ਹੋਰ ਕੀ ਬਾਹਰ ਤਾਂ ਲੋਕਾਂ ਕੋਲ ਟਾਈਮ ਤਾਂ ਵਾਧੂ ਬੋਲਦੀ
ਧੁੰਦ ਵੀ ਚੈੱਕ ਕਰ ਸਕਦੇ ਹੋ। ਇਹ ਜਾਨਵਰਾਂ ਨੂੰ ਕਿਵੇਂ ਠੰਡ ਲੱਗਦੀ, ਠੰਡ ਲੱਗਦੀ ਹੋਊ ਇਹਨਾਂ ਨੂੰ ਵੀ ਹਨਾ ਜੀ। ਮੰਮੀ ਜਾਨਵਰਾਂ ਨੂੰ ਵੀ ਠੰਡ ਲੱਗਦੀ ਹੋਊ ਕਿ ਬਣੀ ਐਵੇਂ ਹੁੰਦੇ ਆ, ਮੈਨੂੰ ਠੰਡ ਠੰਡ ਲੱਗਦੀ ਨਹੀਂ।
ਹੈਂ
ਜਾਨਵਰਾਂ ਨੂੰ ਵੀ ਠੰਡ ਲੱਗਦੀ ਹੋਊਗੀ, ਜਾਨਵਰਾਂ ਨੂੰ, ਕਬੂਤਰਾਂ ਨੂੰ।
ਇਹਨੂੰ
ਉਹ ਬੈਠੇ ਉਹ ਇਹ ਕੀ ਕਿਵੇਂ ਹੋ ਰਿਹਾ?
ਹੋਰ ਹੁਣ ਮੁੜਕਾ ਆ ਗਿਆ ਵੀਰ ਹੁਣ ਮੈਨੂੰ
ਹੈਂ, ਚਲੋ ਵਧੀਆ ਸਰੀਰ ਗਰਮ ਹੋ ਰਿਹਾ। ਆਹ ਦੇਖੋ ਜੀ ਮੰਮੀ ਦਾ ਪੈਰ,
ਬਾਹਲਾ ਭੈੜਾ ਹੋ ਗਿਆ ਮੇਰੇ ਮੈਂ ਪਤਾ ਨਹੀਂ ਕੀ ਹੁੰਦਾ ਰਿਹਾ।
ਨਾਲੇ ਮੰਮੀ ਸਫਾਈ ਕਰੀ ਜਾਂਦੀ, ਨਾਲ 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 ਸੇਵਾਦਾਰਾਂ ਨੂੰ ਗਾਲਾਂ ਦੇਈ ਜਾਂਦੀ ਹੈ।
ਸੇਵਾਦਾਰਾਂ ਨੂੰ ਨੀ ਗਾਲਾਂ ਦਿੰਦੀ ਮੈਂ ਅਰਮਾਨ, ਲੋਕਾਂ ਨੂੰ ਦਿੰਦੀ ਆ।
ਉਹਨਾਂ ਨੂੰ ਹੀ ਜਿਹੜੇ ਕਰਦੇ ਇੱਥੇ ਸਫਾਈ,
ਲੋਕ ਜਿਹੜੇ ਉਹ ਨਾਲੀਆਂ ਦੇ ਵਿੱਚ ਗਾਹ ਪਾਉਂਦੇ, ਸੇਵਾਦਾਰ
ਉਹਨਾਂ ਨੂੰ ਕਹਿਣਾ ਸੇਵਾਦਾਰ ਜਿਹੜੇ ਇੱਥੇ ਗਾਹ ਪਾ ਕੇ ਜਾਂਦੇ ਆ, ਸੇਵਾਦਾਰ ਹੀ ਹੈ ਵੀ ਆਪਦਾ ਘਰ ਘਰਾਂ ਕੋਲੇ ਤੁਹਾਡੇ ਸਫਾਈ ਰੱਖੋ ਨਾ ਵੀ ਮੰਮੀ।
ਨਾਲੀਆਂ 'ਚ ਸਿੱਟਦੀਆਂ ਡੱਲੇ ਭੱਲੇ। ਹੋਰ ਕੀ।
ਉੱਧਰੋਂ ਆਂਟੀ ਵੀ ਲੱਗੀ ਪਈ ਹੈ, ਦੇਖ ਸਕਦੇ ਹੋ।
ਰਾਣੀ ਆਂਟੀ ਵੀ ਲੈ ਲੈ ਵਿੱਚ। ਰਾਣੀ ਆਂਟੀ ਹੈਂ, ਜਾਂ ਰਾਣੀ ਆਂਟੀ ਦੀ ਕਲਿੱਪ ਲਿਆ ਵਿੱਚ।
ਲੈ ਲਈ, ਉਹ ਦੇਖੋ ਜੀ।
ਲੈ ਲਈ।
ਹਾਂ, ਉਹ ਲੱਗੀ ਪਈ ਧੁੰਦ ਵਿੱਚ ਹੀ। ਮਾਨਾ ਇਹ ਸੇਵਾਦਾਰ ਬਹੁਤ ਉਹ ਹੋਈ ਕਾਲੀ, ਧੁੰਦ ਵਿੱਚ ਵੀ ਸੇਵਾ ਕਰਦੇ ਆ। ਚਲੋ ਫਿਰ ਇੱਧਰ ਲਾ ਦਿੰਦੇ, ਮੰਮੀ ਨੂੰ ਸਾਰੀ ਸਫਾਈ ਕਰ ਦਿੰਦੇ, ਫਿਰ ਆਪਾਂ ਤੁਹਾਨੂੰ ਨਗਰ ਕੀਰਤਨ ਦਿਖਾਵਾਂਗੇ ਜੀ। ਇੱਧਰ ਦੋਧੀ ਵੀ ਆ ਰਿਹਾ, ਦੇਖੋ ਦੋਧੀ ਆ ਇਹ। ਦੋਧੀ ਚਾਹੇ ਮੀਂਹ ਹੋਵੇ ਹਾੜ ਹੋਵੇ, ਇਹਨਾਂ ਨੇ ਆਪਦਾ ਕੰਮ ਜਾਰੀ ਰੱਖਣਾ ਹੈ। ਤੇ ਇੱਧਰ ਹੀ ਸੇਵਾਦਾਰ ਵੀ ਆ ਰਿਹਾ ਪਿੰਡ ਮਾਨ ਬੀਬੜੀਆਂ ਦੇ, ਝਾੜੂ ਦੀ ਝਾੜੂ ਦੀ ਕਮੇਟੀ ਜੀ, ਦੇਖ ਸਕਦੇ ਹੋ। ਜਦੋਂ ਵੀ ਕਿਸੇ ਪਿੰਡ, ਆਪਣੇ ਪਿੰਡ ਵਿੱਚ ਜੀ ਕਿਸੇ ਦੇ ਵੀ ਪਾਠ ਹੋਵੇ, ਇਹ ਸਵੇਰੇ ਸਵੇਰੇ ਜਾ ਕੇ ਝਾੜੂ ਲਾ ਕੇ ਨਾਲ ਕਲੀ ਵੀ ਪਾਉਂਦੇ ਆ।
ਹੋਰ ਇਹਦਾ ਢੇਰ ਨਹੀਂ ਲੱਗਣ ਦਿੰਦੇ।
ਤੇ ਸੇਵਾਦਾਰ ਨੇ ਜੀ ਆਪਣੇ ਪਿੰਡ ਦੇ, ਦੇਖ ਸਕਦੇ ਹੋ ਹੈਗੇ ਇਹ ਦਸ ਪੰਦਰਾਂ ਜਣੇ ਜੀ। ਇਹ ਵੀ ਬਹੁਤ ਵੱਡੀ ਸੇਵਾ ਹੈ ਨਾ ਮੰਮੀ, ਜਿਹੜੇ ਆਪਣੇ ਪਿੰਡ 'ਚ ਕਮੇਟੀ ਕਮੇਟੀ ਬਣਾਈ ਹੋਈ ਹੈ ਨਾ ਇਹ, ਹੈ ਨਾ?
ਇਹ ਤਾਂ ਬਹੁਤ ਵੱਡੀ ਹੈ ਪੁੱਤ। ਇਹ ਤਾਂ ਜੀ ਜਿਵੇਂ ਸਹਿਜ ਪਾਠ ਆ, ਕਿਸੇ ਦਾ ਵੀ ਕੋਈ ਪ੍ਰੋਗਰਾਮ ਆ ਹਨਾ, ਮਤਲਬ ਅਖੰਡ ਪਾਠ ਵਗੈਰਾ, ਪਹਿਲਾਂ ਸੇਵਾ ਕਰਦੇ ਆ ਹਰ ਇੱਕ ਦੀ
ਹਾਂ ਹਾਂ, ਸਵੇਰੇ ਛੇ ਕੁ ਵਜੇ ਵਗ ਜਾਂਦੇ ਆ, ਕਮੇਟੀ ਬਣਾਈ ਹੋਈ ਹੈ।
ਕਮੇਟੀ ਹੈ। ਲਓ ਭਾਈ, ਆਪਾਂ ਤਾਂ ਇੰਨਾ ਕੁ ਕਰਤਾ, ਮਨਜ਼ੂਰ ਕਰੀ ਵਾਹਿਗੁਰੂ।
ਇੱਧਰੋਂ ਇਹ ਆ ਕੇ ਇੱਧਰੋਂ ਵੀ ਸਾਫ਼ ਕਰਕੇ ਦੁਬਾਰੇ ਜੀ, ਵੱਡੇ ਝਾੜੂ ਇਹਨਾਂ ਕੋਲੇ। ਹੁਣ ਉਹ ਅੱਗੇ ਜੀ,
ਇੰਨਾ ਕੁ ਲੇਖੇ ਲਈ ਵਾਹਿਗੁਰੂ,
ਇੱਧਰੋਂ ਐਵੇਂ ਜਾਊਗਾ, ਐਂ ਜਾਊਗਾ, ਇੱਧਰੋਂ ਐਂ ਐਂ ਜਾਊ,
ਇੰਨਾ ਕੁ ਕਰਤਾ ਹਨਾ ਵੀ।
ਐਂ ਇੱਧਰ ਨੂੰ ਜਾਊਗਾ ਜੀ।
ਆ ਲੈ ਜਾ, ਲੈ ਕੇ ਆ ਪਾਣੀ ਆ ਰੱਖ ਰੱਖ ਲੈ ਮੱਟ ਕੇ
ਚੱਕ ਲੈ ਚੱਕ ਲੈ, ਚੋਰੀ ਕਰਦੀ।
ਉਹ ਨਾ ਸੱਪ ਨਿਕਲੇ ਵੀ ਰੋਡਾ ਕਰਿਆ ਤੇ ਸੱਪ ਵੀ
ਇਹ ਉਹ ਸਿਓ ਸਿਓ ਬੈਠਾ ਮੰਮੀ ਸੱਚੀ,
ਮਰ ਕੇ ਤੇ ਮੇਰੇ ਲੜ ਜੀ।
ਐ ਕਿਵੇਂ ਲੜ ਜੇ, ਸੱਪ ਦੀ ਕੰਜ ਕੰਜ ਖਿਲਾਰ ਦੂੰ।
ਕੀ ਕਰੀ ਜਾਵਾਂ ਮੈਂ?
ਹੈਂ ਬਾਬਾ ਰੋਈ ਜਾਂਦਾ ਓਏ। ਅੰਗਰੇਜ਼ੀ ਬੋਲਿਆ ਕਰ ਤੂੰ।
ਨਾ ਮੇਰੀ ਵੀਡੀਓ ਬਣਾਉਣਾ ਮਾੜੀ ਜੀ।
ਆਈ ਤੂੰ ਆ ਪਹਿਲਾਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ ਫਿਰ ਨਵੀਂ ਅਵਤਾਰ ਜਹਾਨ ਉੱਤੇ ਅੱਗੇ, ਨਵੀਂ ਜਹਾਨ ਉੱਤੇ ਅੱਗੇ, ਨਵੀਂ ਅਵਤਾਰ ਮੇਲ ਥੱਕਿਆ ਤੇ ਨਾ ਪਾਈ। ਬੜੇ ਅਵਤਾਰ ਭੇਜੇ ਕਹਿੰਦੇ ਬੜੇ, ਕਹਿਣ ਲੱਗਾ।
ਬਣਾਇਆ ਹੋਰੇ ਸੰਗਤਾਂ ਜੀ ਹੁਣ ਲੰਗਰ ਛਕਣਗੀਆਂ ਆਪਣੇ ਗੁਰਦੁਆਰਾ, ਅੰਦਰਲੇ ਗੁਰਦੁਆਰਾ ਸਾਹਿਬ ਵਿੱਚ ਲੰਗਰ ਦੀ ਸੇਵਾ ਜੀ, ਤੇ ਹੁਣ ਲੰਗਰ ਛਕਣਗੀਆਂ ਸੰਗਤਾਂ ਜੀ ਸਾਰੀਆਂ। ਹੁਣ ਜੀ ਸਾਰੀਆਂ ਸੰਗਤਾਂ ਜੀ ਲੰਗਰ ਛਕ ਰਹੀਆਂ ਨੇ, ਦੇਖ ਸਕਦੇ ਹੋ। ਇਹ ਲੰਗਰ ਛਕ ਲੈਂਦੇ ਸਾਰੀਆਂ ਸੰਗਤਾਂ ਨੂੰ ਜੀ, ਫੇਰ ਆਪਾਂ ਤੁਹਾਨੂੰ ਦਿਖਾਉਣੇ ਆ।